ਮੈਂ ਦੇਖਿਆ ਵੀ ਪਰਲੇ ਪਾਸੇ ਕੋਈ ਰੌਲਾ ਜਾ ਪੈ ਰਿਆ ਸੀ ਮੁੰਡਿਆਂ ਦਾ ਉਸ ਚ ਹਾਂਜੀ ਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ ਇੱਕ ਵਾਰ ਮਤਲਬ ਹੱਥੋਂ ਪਾਈ ਜੇ ਹੋਏ ਇਹ ਹਾਂਜੀ ਤੇ ਇੱਕ ਮੁੰਡੇ ਨੇ ਮੇਰੇ ਦੇ ਭਤੀਜੇ ਦੇ ਛਾਤੀ 'ਚ ਨਾ ਫਿਰਚ ਮਾਰੀ ਤੇ ਉਹ ਥੱਲੇ ਡਿੱਗ ਗਿਆ ਜੀ ਅੱਛਾ ਜੀ ਤੇ ਉੱਤੇ ਰੌਲਾ ਜਾ ਪੈਣ ਤੇ ਜਿਹੜੇ ਇਹਦੇ ਨਾਲ ਦੇ ਮੁੰਡੇ ਸੀ ਜੀ ਉਹ ਇਹਨੂੰ ਚੱਕ ਕੇ ਅਧਰ ਹਸਪਤਾਲ ਵੱਲ ਨੂੰ ਲੈ ਆਏ ਮੈਂ ਵੀ ਪਿੱਛੇ ਹੀ ਉਧਰ ਹੀ ਭੱਜ ਲਿਆ ਤੇ ਜਿਹੜੇ ਦੂਜੇ ਬਾਰਦاد ਕਰਨ ਵਾਲੇ ਸੀ ਉਹ ਮੌਕੇ ਤੋਂ ਰਾ ਰੋਗ ਹੈ ਅੱਛਾ ਕੀ ਨਾਮ ਸੀ ਆਪਣੇ ਬੱਚੇ ਦਾ ਜੀ ਕਿੰਨੀ ਉਮਰ ਸੀ ਕਿਹੜੀ ਕਲਾਸ ਚ ਪੜਦਾ ਸੀ ਉਹ 17 ਸਾਲ ਦਾ ਸੀਗਾ ਜੀ ਮਾਨਵਿੰਦਰ ਸਿੰਘ ਅੱਛਾ ਜੀ ਮਾਨਵਿੰਦਰ ਨੌਂ ਸੀਗਾ ਜੀ ਜੀ ਸਕੂਲ ਚ ਪੜਦਾ ਸੀ ਜਿਹੜੇ ਇਹਨਾਂ ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰਿਆ ਇਹਨਾਂ ਚ ਵੀ ਮੁੰਡਾ ਮੇ ਵੀ ਸ਼ਾਇਦ ਨਾਲ ਹੀ ਪੜਦੇ ਹੋਈਏ ਇਹਦੇ ਅੱਛਾ ਜੀ ਅੱਛਾ ਤੁਹਾਨੂੰ ਮੌਕੇ ਤੇ ਪਤਾ ਲੱਗਿਆ ਸੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਸੀ ਅੱਖਾਂ ਦੇ ਸਾਹਮਣੇ ਹੋਇਆ ਪਤਾ ਵੀ ਕੀ ਕਾਰਨ ਹੋ ਸਕਦਾ ਕੋਈ ਕਾਰਨ ਲੱਭਿਆ ਹੁਣ ਤੱਕ ਨਹੀਂ ਉਹ ਹਲੇ ਮੈਨੂੰ ਤਾਂ ਨਹੀਂ ਕੋਈ ਕਾਰਨ ਕੋਰਨ ਕਿਉਂਕਿ ਸਾਡਾ ਜੋ ਆਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ ਅੱਛਾ ਜੀ ਅੱਛਾ ਜਿਹਨਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ ਪਛਾਣਦੇ ਹੋ ਉਹਨਾਂ ਨੂੰ ਇਹ ਮੁੰਡਾ ਗੱਗੜਾਲ ਦਾ ਜੀ ਗੁਰਜੀਤ ਸਿੰਘ ਨੌਵੇਂ ਦਾ ਅੱਛਾ ਤੇ ਇੱਕ ਇਹਦੇ ਨਾਲ ਸਿਮਰਨ ਜੀ ਉਹ ਜੀਤ ਸ਼ਾਇਦ ਉਹ ਅਮਰਾਲੀ ਦਾ ਜੀ ਉਹ ਜਣੇ ਸੀਗੇ ਜੀ ਅੱਛਾ ਜੀ ਇਹ ਕਿੰਨੇ ਭਰਾ ਸੀ ਬੱਚਾ ਸੀ ਜਿਹੜਾ ਅਜੀਤੀ ਡੈੱਥ ਹੋਈ ਇਹ ਮੇਰੇ ਇਹ ਕੱਲਾ ਹੀ ਭਰਾ ਸੀ ਇਹਦੀ ਇੱਕ ਛੋਟੀ ਭੈਣ 14 ਸਾਲ ਦੀ ਉਹ ਦੱਸਿੰਦੀ ਕਿ ਇਹ ਮੇ ਘਟਨਾ ਵਾਪਰੀ ਹੈ ਤੇ ਕੀ ਨੌਨ ਬੰਦਾ ਬੱਚੇ ਦਾ ਨਾਮ ਇਹ ਬੱਚੇ ਦਾ ਨਾਮ ਜੀ ਮੰਨਾ ਕਰਕੇ ਨਾਮ ਇਹਨਾਂ ਦਾ ਹੈਗਾ ਜੀ ਮੰਨਾ ਮਤਲਬ ਬੋਲਦੇ ਹੈਗੇ ਆ ਜੀ ਤੇ ਇਹ ਮਾਪਿਆਂ ਦਾ ਇਕੱਲਾ ਹੀ ਬੇਟਾ ਸੀ ਜੀ ਤੇ ਇਹਦੇ ਮਾਤਾ ਪਿਤਾ ਥੋੜੇ ਦਿਨ ਬਾਅਦ ਇਹਨਾਂ ਦਾ ਵਿਆਹ ਵੀ ਕਰ ਰੱਖਿਆ ਹੋਇਆ ਹੈਗਾ ਅੱਛਾ ਮੱਲਾਇਸ਼ਾ 29 ਤਰੀਕ ਦਾ ਵਿਆਹ ਹੈ ਘਰ ਦੇ ਵਿੱਚ ਵਿਆਹ ਦਾ ਮਾਹੌਲ ਸਿਕਾ ਬਣਿਆ ਹੋਇਆ ਪਤਾ ਲੱਗਿਆ ਵੀ ਉਹ ਕੋਈ ਬਾਜ਼ਾਰ ਦੇ ਵਿੱਚ ਵਿਆਹ ਸੰਬੰਧੀ ਖਰੀਦਦਾਰੀ ਕਰਨ ਗਿਆ ਸੀ ਤੇ ਇਹਨਾਂ ਦੇ ਜਿਹੜੇ ਤਾਇਆ ਜੀ ਸੀਗੇ ਸੰਤਰ ਸਿੰਘ ਹਾਂਜੀ ਉਹ ਥੋੜੇ ਜਿਹਾ ਫਰਕ ਨਾਲ ਖੜੇ ਸੀਗੇ ਅੱਛਾ ਜੀ ਤੇ ਸਾਰਾ ਜਿਹੜਾ ਜੋ ਵੀ ਆ ਅੱਖੀ ਡਟਾ ਉਹਨਾਂ ਨੇ ਸਾਰਾ ਦ੍ਰਿਸ਼ ਦੇਖਿਆ ਪਰ ਉਹ ਥੋੜੇ ਦੂਰ ਹੋਣ ਕਰਕੇ ਉਹ ਨੂੰ ਨਹੀਂ ਪਹੁੰਚਾ ਸਕੇ ਜਾਨੂਏ ਕਿਤੇ ਇਹਨਾਂ ਦੇ ਸਾਹਮਣੇ ਜਿਹੜੀ ਅੱਖਾਂ ਦੇ ਇਹ ਕਤਲ ਹੋਇਆ ਹੈਗਾ ਜੀ ਅੱਛਾ ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜੀ ਕੀ ਕਹੋਗੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕਾਫੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਨਹੀਂ ਇਹਦੇ ਵਿੱਚ ਇਹ ਹੈ ਜੀ ਸਰਕਾਰ ਆਪਣੀ ਜਗ੍ਹਾ ਤੇ ਡਰੇੜਾ ਹੈਗੀ ਆ ਜੋ ਵੀ ਕਾਨੂੰਨ ਦੀ ਵਿਵਸਥਾ ਹੈਗੀ ਉਹਨੂੰ ਕਰ ਰਹੀ ਆ ਪਰ ਇਹ ਬੱਚਿਆਂ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੇ ਟਾਈਮ ਕਿਹੜੀਆਂ ਦਾ ਜਿਸ਼ਾ ਮੰਨ ਦੇ ਵਿੱਚ ਚਲਦੀਆਂ ਹੈਗੀਆਂ ਨੇ ਮੈਨੂੰ ਲੱਗਦਾ ਵੀ ਜਿਹੜਾ ਇਹ ਕਤਲ ਹੋਇਆ ਇੱਕ ਰੰਜਿਸ਼ ਸ਼ਰਵਾਜੀ ਨੂੰ ਲੈ ਕੇ ਸ਼ਾਇਦ ਇਹ ਕਤਲ ਹੋਇਆ ਹੈਗਾ ਜੀ